ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਬਾਈ ਅਗਸਤ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਪੌਣੇ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ ਦੇ ਅਲਰਟ ਬਾਰੇ ਕਰਦੇ ਆਂਗੇ। ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਬਣਦੀ ਜਾਪ ਰਹੀ ਆ। ਪੱਚੀ ਤੀਹ ਪਰਸੈਂਟ ਖੇਤਰ ਇਦਾਂ ਦੇ ਹੋ ਸਕਦੇ ਆ ਜਿੱਥੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈਗਾ। ਲਗਭਗ ਪੰਜਾਬ ਦੇ ਮਾਝਾ ਦੁਆਬਾ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਬਹੁਤੇ ਜ਼ਿਲ੍ਹਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈਗੀ ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ, ਤੇ ਮਾਲਵਾ ਬੈਲਟ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ, ਤੇ ਇਸੇ ਤਰ੍ਹਾਂ ਪੁਆਧ ਖੇਤਰ ਵੀ ਜਿਹੜਾ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਬਹੁਤੇ ਇਲਾਕਿਆਂ ਦੇ ਵਿੱਚ ਰਹੂਗੀ। ਪਰ ਬਾਵਜੂਦ ਇਸ ਦੇ ਪੱਚੀ ਤੀਹ ਪਰਸੈਂਟ ਪੰਜਾਬ ਦੇ ਇਦਾਂ ਕੁ ਹੋ ਸਕਦੇ, ਉਹ ਕੋਈ ਵੀ ਏਰੀਆ, ਕੋਈ ਵੀ ਜ਼ਿਲ੍ਹਾ ਹੋ ਸਕਦਾ ਜਿੱਥੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਮਤਲਬ ਕਿ ਡੇਢ ਸੌ ਮਿਲੀਮੀਟਰ ਤੋਂ ਲੈ ਕੇ ਦੋ ਸੌ ਮਿਲੀਮੀਟਰ ਜਾਂ ਪਲੱਸ ਥੋੜਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ ਹੈਗਾ। ਮਤਲਬ ਕਿ ਭਾਰੀ ਤੋਂ ਭਾਰੀ ਮੀਂਹ ਦਾ ਦੌਰ ਵੀ ਸੰਭਾਵਿਤ ਆ ਸਿਸਟਮ ਦੇ ਦੌਰਾਨ ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ। ਕਾਰਨ ਕੀ ਨੇ? ਕਿਉਂਕਿ ਇੱਕ ਘੱਟ ਦਬਾਅ ਦਾ ਖੇਤਰ, ਲੋ ਪ੍ਰੈਸ਼ਰ ਏਰੀਆ, ਇਸ ਟਾਈਮ ਜਿਹੜਾ ਐਮਪੀ ਤੇ ਰਾਜਸਥਾਨ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰ ਰਿਹਾ ਭਾਰੀ ਮੀਂਹ ਦੇ ਨਾਲ, ਜਿੱਥੇ ਰਾਜਸਥਾਨ ਦੇ ਅੱਜ ਬਹੁਤੇ ਇਲਾਕਿਆਂ 'ਚ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਕੱਲ ਤੋਂ ਇਹ ਸਿਸਟਮ ਥੋੜਾ ਥੋੜਾ ਹੁਣ ਪੰਜਾਬ ਵੱਲ ਨੂੰ ਖਿਸਕਣਾ ਸ਼ੁਰੂ ਹੋ ਜਾਊਗਾ। ਮਤਲਬ ਕਿ ਸਿੱਧੇ ਤੌਰ ਤੇ ਪੰਜਾਬ ਤੇ ਇੰਪੈਕਟ ਨਹੀਂ ਪਊਗਾ, ਪਰ ਅਸਿੱਧੇ ਰੂਪ ਦੇ ਵਿੱਚ ਇਹ ਸਿਸਟਮ ਜਿਹੜਾ ਪੰਜਾਬ ਹਰਿਆਣਾ ਦੇ ਨਜ਼ਦੀਕ ਲਗਾਤਾਰ ਸਰਕੂਲੇਸ਼ਨ ਦੇ ਰੂਪ ਵਿੱਚ ਘੁੰਮਦਾ ਰਹਿਣਾ, ਜਿਹਦੇ ਨਾਲ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ, ਪੁਰੇ ਦੀਆਂ ਹਵਾਵਾਂ ਚੱਲ ਕੇ ਆਉਣਗੀਆਂ। ਅੱਜ ਰਾਤ ਅੱਧੀ ਰਾਤ ਤੋਂ ਬਾਅਦ ਜਾਂ ਕੱਲ ਤੜਕਸਾਰ ਨੂੰ ਪੁਰੇ ਦੀ ਹਵਾ ਪੰਜਾਬ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਜਾਣੀ ਹੈਗੀ, ਜਿਹਦਾ ਕਰਕੇ ਮੋਇਸਚਰ ਇਨਕਰੀਜ਼ ਹੋਊਗਾ, ਨਮੀ ਵਿੱਚ ਵਾਧਾ ਹੋਊਗਾ ਤੇ ਸੰਘਣੀ ਬੱਦਲਵਾਈ ਦੀ ਆਵਾਜਾਈ ਹੈ ਜਿਹੜੀ ਉਹ ਤੇਈ ਅਗਸਤ ਤੋਂ ਲੈ ਕੇ ਸਤਾਈ ਅਗਸਤ ਦੇ ਦਰਮਿਆਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲੂਗੀ। ਹਰਿਆਣਾ ਦੇ ਵੀ ਬਹੁਤੇ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂ। ਕਿਤੇ ਕਿਤੇ ਹਰਿਆਣਾ ਦੇ ਉੱਤਰੀ ਇਲਾਕਿਆਂ ਵੱਲ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕੇ 'ਚ ਭਾਰੀ ਮੀਂਹ ਵੀ, ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈਗਾ, ਪਰ ਜ਼ਿਆਦਾਤਰ ਖੇਤਰਾਂ 'ਚ ਮੀਂਹ ਹਰਿਆਣਾ ਦੇ ਦਰਮਿਆਨੇ ਤੋਂ ਭਾਰੀ ਰਹਿ ਸਕਦਾ ਹੈਗਾ। ਇਸੇ ਤਰ੍ਹਾਂ ਰਾਜਸਥਾਨ ਦੇ ਹਨੂਮਾਨਗੜ੍ਹ, ਗੰਗਾਨਗਰ ਏਰੀਆ ਵਿੱਚ ਵੀ ਜਿਹੜਾ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ। ਇਦਾਂ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਘੱਟ ਦਬਾਅ ਦਾ ਖੇਤਰ, ਲੋ ਪ੍ਰੈਸ਼ਰ ਏਰੀਆ ਜਿਹੜਾ ਇਸ ਟਾਈਮ ਰਾਜਸਥਾਨ ਤੇ ਐਮਪੀ ਦੇ ਇਲਾਕਿਆਂ ਦੇ ਉੱਪਰ ਬਣਿਆ ਹੋਇਆ ਹੈਗਾ, ਉਹ ਲਗਾਤਾਰ ਅਗਲੇ ਪੰਜ ਸੱਤ ਦਿਨ ਪੰਜਾਬ ਹਰਿਆਣਾ ਦੇ ਲਾਗੇ ਸਰਕੂਲੇਸ਼ਨ ਦੇ ਰੂਪ ਵਿੱਚ ਘੁੰਮਦਾ ਰਹਿਣਾ, ਨਮੀ ਵਿੱਚ ਵਾਧਾ ਹੁੰਦਾ ਰਹਿਣਾ, ਸੰਘਣੀ ਬੱਦਲਵਾਈ ਦੀ ਆਵਾਜਾਈ ਜਿਹੜੀ ਪੰਜਾਬ ਦੇ ਵਿੱਚ ਬਣੀ ਰਹਿਣੀ ਹੈ, ਜਿਹਦਾ ਕਰਕੇ ਦਿਨ ਦਾ ਪਾਰਾ ਟੈਂਪਰੇਚਰ ਕਾਫੀ ਗਿਰਾਵਟ ਦੇਖਣ ਨੂੰ ਮਿਲੂਗੀ। ਵੈਸੇ ਤਾਂ ਇਹਨਾਂ ਦਿਨਾਂ ਦੌਰਾਨ ਜਿਹੜਾ ਟੈਂਪਰੇਚਰ ਦਿਨ ਦਾ ਪਾਰਾ ਤੀਹ ਇਕੱਤੀ ਡਿਗਰੀ ਦੇ ਆਸ-ਪਾਸ ਰਿਕਾਰਡ ਹੁੰਦਾ ਰਹਿਣਾ ਬਹੁਤੇ ਜ਼ਿਲ੍ਹਿਆਂ ਵਿੱਚ, ਪਰ ਇੱਕ ਦੋ ਦਿਨ ਜਾਂ ਦੋ ਤਿੰਨ ਦਿਨ ਇਦਾਂ ਦੇ ਹੋ ਸਕਦੇ ਆ ਜਦੋਂ ਮੀਂਹ ਦੀ ਕਾਰਵਾਈ ਜ਼ਿਆਦਾਤਰ ਇਲਾਕਿਆਂ ਵਿੱਚ ਪੂਰਾ ਦਿਨ ਬੱਦਲਵਾਈ ਨਾਲ ਬਣੀ ਰਹਿ ਸਕਦੀ ਹੈ, ਤਾਂ ਉਸ ਦਿਨ ਜਿਹੜਾ ਦਿਨ ਦਾ ਪਾਰਾ ਪੱਚੀ ਡਿਗਰੀ ਤੋਂ ਵੀ ਹੇਠਾਂ ਰਿਕਾਰਡ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈਗੀ। ਜੇ ਡੈਮਾਂ ਦੇ ਲੈਵਲ ਦੀ ਗੱਲ ਕੀਤੀ ਆ ਤਾਂ ਡੈਮਾਂ ਦਾ ਲੈਵਲ ਜਿਹੜਾ ਪਹਿਲਾਂ ਹੀ ਖਤਰੇ ਦੇ ਨਿਸ਼ਾਨ ਵੱਲ ਵੱਧ ਚੁੱਕਿਆ। ਪੌਂਗ ਡੈਮ ਦਾ ਲੈਵਲ ਜਿਹੜਾ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਿਆ ਹੈਗਾ। ਭਾਖੜਾ ਡੈਮ ਦਾ ਲੈਵਲ ਆ ਜਿਹੜਾ ਪਾਣੀ ਦਾ, ਉਹ ਭਾਖ ਖਤਰੇ ਦੇ ਨਿਸ਼ਾਨ ਵੱਲ ਲਗਾਤਾਰ ਵਧ ਰਿਹਾ ਹੈਗਾ। ਬਿਆਸ ਦਰਿਆ ਵਿੱਚ ਪਹਿਲਾਂ ਹੀ ਜਿਹੜੇ ਬਿਆਸ ਦਰਿਆ ਨਾਲ ਲੱਗਦੇ ਪਿੰਡ ਨੇ ਹੜ੍ਹਾਂ ਦੀ ਮਾਰ ਹੇਠ ਨੇ, ਤੇ ਅੱਗੇ ਜਿਹੜੇ ਹੁਣ ਸਤਲੁਜ ਵਿੱਚ ਵੀ ਪਾਣੀ ਦਾ ਵਾਧਾ ਹੁੰਦਾ ਦੇਖਣ ਨੂੰ ਮਿਲ ਰਿਹਾ ਤੇ ਸਤਲੁਜ ਦੇ ਨਾਲ ਲੱਗਦੇ ਪਿੰਡ ਅਲਰਟ ਤੇ ਰਹਿਣ, ਕਿਉਂਕਿ ਆਉਂਦੇ ਦਿਨਾਂ ਵਿੱਚ ਜੇ ਉਮੀਦ ਮੁਤਾਬਕ ਸਿਸਟਮ ਵਾਪਰਦਾ, ਬਹੁਤੇ ਖੇਤਰਾਂ 'ਚ ਭਾਰੀ ਮੀਂਹ ਦੀ ਹਲਚਲ ਹੁੰਦੀ ਆ। ਹਿਮਾਚਲ ਤੇ ਜੰਮੂ ਕਸ਼ਮੀਰ ਤੇ ਉੱਤਰਾਖੰਡ ਵਿੱਚ ਵੀ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ, ਤੇ ਕਿਤੇ ਕਿਤੇ ਜਿਹੜਾ ਹਿਮਾਚਲ ਦੇ ਵਿੱਚ ਕਲਾਊਡ ਬਰਸਟ, ਬੱਦਲ ਫਟਣ ਦੀਆਂ ਘਟਨਾਵਾਂ ਵੀ ਵਾਪਰ ਸਕਦੀਆਂ। ਜਿਹੜਾ ਸਾਰਾ ਇੰਪੈਕਟ ਪੰਜਾਬ ਦੇ ਵਿੱਚ ਤਾਂ ਮੀਂਹ ਪਊਗਾ ਹੀ ਪਊਗਾ, ਮਤਲਬ ਕਿ ਜਿਹੜਾ ਹਿਮਾਚਲ ਦੇ ਵਿੱਚ ਮੀਂਹ ਪਊਗਾ ਉਹ ਵੀ ਸਾਰਾ ਪਾਣੀ ਜਿਹੜਾ ਪੰਜਾਬ ਵੱਲ ਨੂੰ ਖਿਸਕੂਗਾ, ਕਿਉਂਕਿ ਡੈਮਾਂ ਦਾ ਲੈਵਲ ਪਹਿਲੇ ਉੱਪਰ ਚੱਲ ਰਿਹਾ ਹੈਗਾ ਤੇ ਪ੍ਰਸ਼ਾਸਨ ਨੂੰ ਕਿਸੇ ਵੇਲੇ ਵੀ ਮੀਂਹ ਦੇ ਦੌਰਾਨ ਜਿਹੜਾ ਪਾਣੀ ਰਿਲੀਜ਼ ਕਰਨਾ ਪੈ ਸਕਦਾ। ਇਹ ਅਸੀਂ ਤੁਹਾਨੂੰ ਡਰਾ ਨਹੀਂ ਰਹੇਗੇ, ਜਿੱਦਾਂ ਦੀਆਂ ਕਿਆਸ ਆਈਆਂ ਮੌਸਮ ਦੇ ਪੱਖ ਤੋਂ ਜਾਂ ਮੌਸਮੀ ਸਿਸਟਮਾਂ ਦੇ ਪੱਖ ਤੋਂ ਲੋ ਪ੍ਰੈਸ਼ਰ ਏਰੀਏ ਤੋਂ ਲੱਗ ਰਹੀਆਂ ਤੇ ਉਮੀਦ ਮੁਤਾਬਕ ਅਸੀਂ ਤੁਹਾਨੂੰ ਉਦਾਂ ਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਉਮੀਦ ਮੁਤਾਬਕ ਤੇਈ ਤੋਂ ਸਤਾਈ ਅਗਸਤ ਦੇ ਵਿਚਕਾਰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਤੋਂ ਲੈ ਕੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਜਿਹੜੀ ਹੜ੍ਹਾਂ ਦੀ ਸਥਿਤੀ ਹੈਗੀ ਉਹ ਥੋੜੀ ਗੰਭੀਰ ਹੋ ਸਕਦੀ ਹੈ ਤੇ ਹੜ੍ਹਾਂ ਦਾ ਏਰੀਆ ਗਾ ਉਹ ਥੋੜੇ ਤੋਂ ਥੋੜਾ ਵਾਈਡ ਹੋ ਸਕਦਾ, ਮਤਲਬ ਕਿ ਜ਼ਿਆਦਾ ਏਰੀਆ ਨੂੰ ਜਿਹੜੇ ਹੜ੍ਹ ਪ੍ਰਭਾਵਿਤ ਕਰ ਸਕਦੇ ਹੈਗੇ ਹੈਗੇ। ਖਾਸ ਕਰਕੇ ਬਿਆਸ ਦਰਿਆ ਨਾਲ ਲੱਗਦੇ ਇਲਾਕੇ ਤਾਂ ਜਿਹੜੇ ਪਾਣੀ ਦੀ ਮਾਰ ਝੱਲ ਹੀ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਤਾਂ ਸਤਲੁਜ ਨਾਲ ਲੱਗਦੇ ਇਲਾਕੇ ਵੀ ਅਲਰਟ ਰਹਿਣ ਤਾਂ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕੇ ਜਾਂ ਜਿਹੜਾ ਨੁਕਸਾਨ ਆ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ। ਤੇ ਸਤਲੁਜ ਦੀ ਮਾਰ ਜਲੰਧਰ, ਮੋਗਾ ਏਰੀਆ ਨੂੰ ਵੀ ਪੈ ਸਕਦੀ ਹੈ, ਲੁਧਿਆਣੇ ਦੇ ਉੱਪਰ ਇਲਾਕਿਆਂ ਨੂੰ ਵੀ ਪੈ ਸਕਦੀ ਹੈ। ਜੇ ਪਾਣੀ ਪ੍ਰਸ਼ਾਸਨ ਵੱਲੋਂ ਛੱਡਿਆ ਜਾਂਦਾ ਮੀਂਹ ਦੇ ਦੌਰਾਨ ਤਾਂ ਫਿਰੋਜ਼ਪੁਰ ਹਰੀਕੇ ਹੈੱਡ ਤੇ ਵੀ ਜਿਹੜਾ ਨੁਕਸਾਨ ਕਰੂਗਾ, ਤੇ ਅੱਗੇ ਜਿਵੇਂ ਜਿਵੇਂ ਇਹ ਫਾਜ਼ਿਲਕਾ ਵੱਲ ਨੂੰ ਜਾਊਗਾ ਤਾਂ ਉੱਥੇ ਵੀ ਪਾਣੀ ਦੀ ਮਾਰ ਜਿਹੜੀ ਪੈ ਸਕਦੀ ਆ। ਫਾਜ਼ਿਲਕਾ ਦੇ ਇਲਾਕਿਆਂ ਵਿੱਚ ਤਾਂ ਪਹਿਲਾਂ ਹੀ ਸਤਲੁਜ ਦਾ ਪਾਣੀ ਓਵਰਫਲੋ ਹੋ ਚੁੱਕਿਆ ਖੇਤਾਂ ਦੇ ਵਿੱਚ। ਸੋ ਆਉਂਦੇ ਦਿਨਾਂ ਵਿੱਚ ਤੇਈ ਤੋਂ ਲੈ ਕੇ ਸਤਾਈ ਅਗਸਤ ਦੇ ਵਿਚਕਾਰ ਜੇ ਮੀਂਹ ਦੀਆਂ ਕਾਰਵਾਈਆਂ ਕਾਰਵਾਈਆਂ ਜਿਹੜੀਆਂ ਵਾਈਡ ਏਰੀਆ ਵਿੱਚ ਦੇਖਣ ਨੂੰ ਮਿਲਦੀਆਂ, ਮਤਲਬ ਕਿ ਮੀਂਹ ਜਿਹੜਾ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ ਤੇ ਪੱਚੀ ਤੀਹ ਪਰਸੈਂਟ ਇਲਾਕਿਆਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲਦਾ, ਤਾਂ ਜਿਹੜੀ ਹੜ੍ਹ ਦੀ ਸਥਿਤੀ ਵਾਈਡ ਵਾਈਡ ਹੋ ਸਕਦੀ ਹੈ, ਮਤਲਬ ਕਿ ਜ਼ਿਆਦਾ ਏਰੀਆ ਨੂੰ ਕਵਰ ਕਰ ਸਕਦਾ ਹੜ੍ਹ ਆ ਜਿਹੜਾ। ਸੋ ਆਉਂਦੇ ਦਿਨਾਂ ਵਿੱਚ ਮੀਂਹ ਦਾ ਅਲਰਟ ਰਹੂਗਾ, ਲਗਾਤਾਰ ਅਪਡੇਟ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈਗਾ, ਤੁਹਾਡੇ ਤੱਕ ਜਿਹੜੀ ਮੌਸਮ ਦੀ ਸਟੀਕ ਜਾਣਕਾਰੀ ਪਹੁੰਚਾਉਣ ਦਾ ਸਾਡਾ ਫਰਜ਼ ਆ, ਕਿਉਂਕਿ ਅਸੀਂ ਪਿਛਲੇ ਅੱਠ ਨੌ ਸਾਲਾਂ ਤੋਂ ਜਿਹੜਾ ਮੌਸਮ ਲਾਈਨ ਵਿੱਚ ਕੰਮ ਕਰ ਰਹੇ ਹੈਗੇ। ਜਦੋਂ ਵੀ ਕੋਈ ਤਕੜਾ ਸਿਸਟਮ ਆਉਂਦਾ ਤਾਂ ਸਾਡਾ ਫਰਜ਼ ਬਣਦਾ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਾਉਣ ਦਾ। ਸੋ ਜ਼ਿੰਮੇਵਾਰੀ ਜ਼ਿੰਮੇਵਾਰ ਏਜੰਸੀ ਹੋਣ ਦੇ ਨਾਤੇ ਮੌਸਮ ਪੰਜਾਬ ਦਾ ਚੈਨਲ ਤੁਹਾਨੂੰ ਅਲਰਟ ਕਰ ਰਿਹਾ ਕਿ ਆਉਂਦੇ ਦਿਨਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਤੇ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਦਾ ਦੌਰ ਜਿਹੜਾ ਪੰਜਾਬ ਸਮੇਤ ਹਰਿਆਣਾ, ਰਾਜਸਥਾਨ, ਹਿਮਾਚਲ, ਜੰਮੂ ਕਸ਼ਮੀਰ ਤੇ ਉੱਤਰਾਖੰਡ ਦੇ ਬਹੁਤੇ ਇਲਾਕਿਆਂ ਵਿੱਚ ਜਿਹੜਾ ਲੱਗਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈਗੀ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।